ਤੇ ਮੇਰੇ ਤੋਂ ਪਹਿਲਾਂ ਮੇਰੇ ਵੀਰ, ਛੋਟੇ ਬੜੇ ਪਿਆਰੇ ਅਜ਼ੀਜ਼, ਬਾਬਾ ਜੀ ਨੂੰ ਬੜਾ ਹੀ ਪਿਆਰ ਕਰਨ ਵਾਲੇ ਭਾਈ ਸਾਹਿਬ ਭਾਈ ਗੁਰਸੋਭ ਸਿੰਘ ਜੀ ਪਟਨਾ ਸਾਹਿਬ ਵਾਲੇ, ਅੱਜ ਉਹਨਾਂ ਨੂੰ ਤਖੱਲਸ ਮਿਲ ਗਿਆ ਇਸ ਸਥਾਨ ਤੋਂ, ਭਾਈ ਸਾਹਿਬ ਭਾਈ ਗੁਰਸੋਭ ਸਿੰਘ ਜੀ ਪਟਨਾ ਸਾਹਿਬ ਵਾਲੇ। ਕਿਉਂਕਿ ਗੁਰੂ ਪਿਆਰਿਓ, ਛੋਟੀ ਜਿਹੀ ਉਮਰ ਹੈ, ਇਸ ਉਮਰ ਦੇ ਵਿੱਚ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ ਹੈ ਕਿ ਇਸ ਬੱਚੇ ਨੇ ਤਖਤ ਸ੍ਰੀ ਹਰਮੰਦਰ ਪਟਨਾ ਸਾਹਿਬ ਵਿਖੇ ਜਾ ਕੇ ਹਾਜ਼ਰੀ ਭਰੀ ਹੈ, ਜਿੱਥੇ ਵੱਡੇ ਵੱਡੇ ਕੀਰਤਨੀਏ, ਵੱਡੇ ਵੱਡੇ ਕਥਾਵਾਚਕ ਬਹੁਤ ਔਖਾ ਸਮਾਂ ਪ੍ਰਾਪਤ ਹੁੰਦਾ ਹੈ ਉੱਥੇ ਕੀਰਤਨ ਦੇ ਲਈ। ਤੇ ਉੱਥੇ ਜਾ ਕੇ ਜਦੋਂ ਵੀ ਜਾਂਦਾ ਹੈ, ਉੱਥੇ ਹਾਜ਼ਰੀ ਆਪ ਪ੍ਰਬੰਧਕ ਕਮੇਟੀ ਕਹਿੰਦੀ ਹੈ ਕਿ ਸਾਡੇ ਕੀਰਤਨੀਏ ਆ ਗਏ ਨੇ, ਤੇ ਬੱਚੇ ਨੇ ਉੱਥੇ ਵੀ ਹਾਜ਼ਰੀਆਂ ਕਈ ਭਰੀਆਂ ਨੇ। ਜਦੋਂ ਮੈਨੂੰ ਅੱਜ ਮਿਲਿਆ ਤੇ ਮਨ ਵਿੱਚ ਆਇਆ ਹੈ, ਕਲਗੀਆਂ ਵਾਲੇ ਪਾਤਸ਼ਾਹ, ਆਪ ਜੀ ਦਾ ਸੋਹਣਾ ਕੀਰਤਨੀਆ। ਤੇ ਗੁਰੂ ਪਿਆਰਿਓ, ਜਿਵੇਂ ਬਾਬਾ ਜੀ ਦੱਸ ਰਹੇ ਸੀ, ਬਾਬਾ ਭੋਲਾ ਜੀ, ਇਹ ਬੜੀ ਮਿਹਰ ਹੁੰਦੀ ਹੈ ਉਹਨਾਂ ਪਰਿਵਾਰਾਂ ਤੇ ਜਿਨ੍ਹਾਂ ਦੇ ਸਾਰੇ ਪਰਿਵਾਰ ਗੁਰੂ ਦੇ ਚਰਨਾਂ ਦੇ ਨਾਲ ਜੁੜੇ ਹੋਣ। ਇਹ ਕੋਈ ਪੁੰਨ ਹੁੰਦਾ ਹੈ, ਇਹ ਕੋਈ ਕਮਾਈ ਹੁੰਦੀ ਹੈ, ਆਮ ਬੰਦੇ ਦੀ ਬਸ ਦੀ ਗੱਲ ਨਹੀਂ ਹੈ। ਕਿਉਂਕਿ ਅਸੀਂ ਕਈ ਜਗ੍ਹਾ ਜਾਂਦੇ ਹਾਂ, ਕਈ ਸੰਤਾਂ ਮਹਾਂਪੁਰਸ਼ਾਂ ਨੂੰ, ਕਈਆਂ ਨੂੰ ਦੇਖਿਆ ਹੈ, ਪਰ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਇਹ ਮਿਹਰ ਗੁਰੂ ਦੀ ਹੈ, ਇਹ ਕਿਸੇ ਦਾ ਕੋਈ ਵਡੱਪਨ ਨਹੀਂ ਹੈ, ਕਿਸੇ ਦਾ ਕੋਈ ਵਡਿਆਈ ਨਹੀਂ ਹੈ, ਇਹ ਗੁਰੂ ਦੀ ਮਿਹਰ ਹੈ।